ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅ, ਆਪ ਜੀ ਨੂੰ ਅ, ਪਤਾ ਹੀ ਹੈ ਕਿ ਹੜ੍ਹ ਪੀ- ਅ, ਹੜ੍ਹਾਂ ਦੀ ਮਾਰ ਕੇ ਕਾਫੀ ਜ਼ਿਆਦਾ ਪਿੰਡ ਘਰ ਬਰਬਾਦ ਹੋ ਚੁੱਕੇ ਨੇ ਜੀ। ਸੋ ਅ, ਕਾਫੀ ਪਿੰਡਾਂ ਦੇ ਵਿੱਚ ਪਾਣੀ ਵੀ ਆ ਗਿਆ ਤੇ ਪਾਣੀ ਆਉਣ ਕਰਕੇ ਰਾਸ਼ਨ ਆਦਿ ਦੀ ਤੇ ਹੋਰ ਆਪਣੀ ਜਿਹੜੀਆਂ ਅਪ- ਲੋੜਾਂ ਹੁੰਦੀਆਂ ਨੇ, ਉਹਦੀ ਘਾਟ ਮਹਿਸੂਸ ਹੋ ਰਹੀ ਹੈ। ਸੋ ਮਹਾਂਪੁਰਖਾਂ ਵੱਲੋਂ, ਗੁਰਦੁਆਰਾ ਸੰਤ ਆਸ਼ਰਮ ਭੋਰਾ ਸਾਹਿਬ, ਸੰਤ ਬਾਬਾ ਅਮਰੀਕ ਸਿੰਘ ਵੱਲੋਂ ਰਾਸ਼ਨ ਆਦਿ ਦੀ ਸੇਵਾ ਸੰਗਤ ਵਾਸਤੇ ਭੇਜੀ ਜਾ ਰਹੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਹਿੱਸਾ ਪਾਓ, ਕਿਉਂਕਿ ਇਹ ਜੋ ਸੇਵਾ ਹੈ, ਇਹ ਸੇਵਾ ਗੁਰੂ ਸਾਹਿਬ ਆਪ ਆਪਣੇ ਸਿਰ ਦੇ ਉੱਤੇ ਹੱਥ ਰੱਖ ਕੇ ਆਪੇ ਹੀ ਕਾਰਜ ਕਰਵਾ ਲੈਂਦਾ ਹੈ। ਸੋ ਮੈਂ ਬਾਬਾ ਜੀ ਨਾਲ ਬੇਨਤੀ ਕਰ ਰਿਹਾ ਸੀ ਕਿ ਬਾਬਾ ਜੀ ਅ, ਵੀ ਆਪਾਂ ਉਸ ਜਗ੍ਹਾ ਦੇ ਉੱਤੇ ਜਾਣਾ ਹੈ, ਤਾਂ ਬਾਬਾ ਜੀ ਨੇ ਕਾਫੀ ਜ਼ਿਆਦਾ ਮੈਨੂੰ ਵੀ ਤੁਸੀਂ ਜਾ ਕੇ ਉਸ ਕਿਹੜੇ ਕਿਹੜੇ ਇਲਾਕੇ ਦੇ ਵਿੱਚ ਪਾਣੀ ਆਇਆ ਹੈ, ਉੱਥੇ ਉੱਥੇ ਜਾ ਕੇ ਰਾਸ਼ਨ ਆਦਿ ਦੀ ਸੇਵਾ ਕਰੋ। ਤੇ ਸੰਗਤ ਵੱਲੋਂ ਰਾਸ਼ਨ ਆਦਿ ਦੀ ਸੇਵਾ ਵਾਸਤੇ ਸਾਨੂੰ ਸਮੱਗਰੀ ਵਗੈਰਾ ਭੇਜੀ ਜਾ ਰਹੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੇਵਾ, ਜਿੱਥੇ ਕਿਤੇ ਵੀ ਆਪ ਜੀ ਸੇਵਾ ਕਰ ਰਹੇ ਹੋ, ਵੱਧ ਚੜ੍ਹ ਕੇ ਸੇਵਾ ਕਰੋ। ਇਤਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।